ਹੁਣ ਤੱਕ ਕੋਈ ਆਇਆ ਇਹਨਾਂ ਦਾ?
ਆਉਂਦੇ ਤੇ ਜੀ ਸਵੇਰ ਦਾ ਬਹੁਤ ਜ਼ਿਆਦਾ ਵਾ।
ਉਹ ਤਾਂ ਮੇਰੇ ਆਉਣ ਦਾ ਪਤਾ ਲੱਗ ਗਿਆ।
ਹਾਂਜੀ, ਸਾਰੇ ਆਏ ਆ ਜੀ।
ਉਹ ਤੇ ਮੇਰੇ ਆਉਣ ਦਾ ਪਤਾ ਸੀ ਕਿ ਆ ਚੱਲੇ ਆ, ਇਹ ਸਾਡਾ ਬੈਂਡ ਵਜਾਏਗਾ, ਉਸ ਤੋਂ ਪਹਿਲੇ ਘਲਾ ਦਿਓ।
ਹਾਂਜੀ ਹਾਂਜੀ।
ਮੈਂ ਅੱਗੇ ਗੱਲ ਕਹੀ ਹੈ ਕਿ ਮੰਤਰੀ ਥੋੜਾ ਤੇ ਸੰਤਰੀ ਨੇ।
ਹਾਂਜੀ।
ਮੰਤਰੀ ਤੇ ਹੁੰਦਾ ਜਿਹੜਾ ਕੋਈ ਫੈਸਲਾ ਕਰੇ, ਕਿਸੇ ਨੂੰ ਕੋਈ ਦੇ ਕੇ ਜਾਏ। ਕੀ ਕਹਿ ਕੇ ਗਿਆ ਜੀ?
ਹੁਣ ਕਹਿ ਕੇ ਤੇ ਗਏ ਸੀ ਕਿ ਇਸ ਵਾਰ ਅਸੀਂ ਉਹ ਜਿਹੜਾ ਵਾ ਪਿਛਲੀ ਵਾਰੀ ਅਹ, ਹੈਗਾ ਸੀ ਉਹਨੂੰ ਖਤਮ ਕਰਾਂਗੇ ਪੰਜ ਕਿੱਲੇ ਵਾਲਾ, ਪਰ ਵੇਖੋ ਜੀ ਇਹ ਤੇ ਹੁਣ ਪਿਛਲੀ ਵਾਰੀ ਵੀ ਵੱਡਾ ਵਾਅਦਾ ਹੋਇਆ ਸੀ ਸਾਡੇ ਨਾਲ ਮੁਰਗੀ ਵਾਲਾ ਤੇ ਬੱਕਰੀ ਵਾਲਾ, ਜੇ ਤੇ ਉਹ ਰਹਿ ਗਈ ਗੱਲ ਤੇ ਫਿਰ ਤੇ ਨਹੀਂ, ਤੇ ਚਲੋ ਜੇ ਉਹ ਕਰ ਦੇਣ ਤੇ ਫਿਰ ਤਾਂ ਬਹੁਤ ਵਧੀਆ ਵਾ।
ਅੱਛਾ।
ਵੈਸੇ ਜ਼ਿਆਦਾ ਚਾਹੀਦਾ ਸੀ ਸਾਨੂੰ।
ਮੇਰੀ ਸੁਣੋ, ਇਹ ਲੜਾਈ ਤੇ ਮੈਂ ਤੁਹਾਡੀ।
ਹਾਂਜੀ ਹਾਂਜੀ।
ਦੂਜੀ ਮੈਨੂੰ ਦੱਸੋ ਕਿ ਇਹ ਜਿਹੜੀਆਂ ਬੰਨ ਕਹਿੰਦੇ ਸੀ ਕਿ ਢਾਈ ਸੌ ਕਰੋੜ ਰੁਪਈਆ ਇਹ ਸਰਕਾਰ ਨੇ ਡਰੇਨਾਂ ਦੀ ਇੰਟਰਨਲ ਜਿਹੜੀਆਂ ਅ, ਡਰੇਨਾਂ ਨੇ ਉਹ ਨੇ ਅੱਠ ਹਜ਼ਾਰ ਕਿਲੋਮੀਟਰ ਦੀ ਲੈਂਥ ਦੀ, ਜਿਹਦੇ ਵਿੱਚ ਆ ਬੂਟੀ ਹੁੰਦੀ ਹੈ, ਸਾਰਾ ਕੁਝ ਹੁੰਦਾ, ਆਪਾਂ ਹਰ ਸਾਲ ਮਸ਼ੀਨਾਂ ਲਾ ਕੇ ਸਾਫ਼ ਕਰਾਈ।
ਹਾਂਜੀ।
ਹਾਂਜੀ।
ਤੇ ਚੁਹੱਤਰ ਜਗ੍ਹਾ ਤੇ ਇਹੋ ਜਿਹੇ ਬੰਨ ਵੱਜੇ ਨੇ ਪੁਰਾਣੇ ਟਾਈਮ ਸਭ ਟਾਪ ਸੀ।
ਹਾਂਜੀ।
ਕੋਈ ਮਜ਼ਬੂਤੀ ਵਾਸਤੇ ਕੋਈ ਕੰਮ ਪਿਛਲੇ ਸਾਲਾਂ 'ਚ ਕੀਤਾ ਪਿਛਲੇ
ਨਹੀਂ, ਇਹ ਮਿੱਟੀ ਪਈ ਨੂੰ ਤੇ ਬਹੁਤ
ਬਹੁਤ ਸਾਲ ਹੋ ਗਏ ਆ ਜੀ ਇਹ।
ਨਹੀਂ ਤੇ ਬੰਨ ਹੋਰ ਮਜ਼ਬੂਤ ਕਿਸ ਤਰ੍ਹਾਂ ਆਪਣਾ ਮਿੱਟੀ ਨਾਲ।
ਆਜੋ ਅੱਗੇ ਆਜੋ।
ਆਓ ਆਓ ਚਲੋ ਆਓ।
ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਹੀ ਬੰਨ ਵੱਜਾ ਜੀ।
ਬਿਲਕੁਲ ਬਿਲਕੁਲ।
ਤੇ ਉਦੋਂ ਬਾਅਦ ਚਲੋ ਜਿੱਦਾਂ ਜਿੱਦਾਂ ਸਰਕਾਰਾਂ ਨੇ ਮਿੱਟੀ ਪਾਈ, ਪਰ ਹੁਣ ਮਿੱਟੀ ਪਈ ਨੂੰ ਬਹੁਤ ਟਾਈਮ।
ਮੈਂ ਪਿਛਲੇ ਸਾਲ ਚ ਕਿਹਾ ਕਿਉਂਕਿ ਇਸ ਸਾਲ ਦੇ ਵਿੱਚ ਜਿਹੜੇ ਗੋਇਲ ਸਾਹਿਬ ਇਹਨਾਂ ਦੇ ਮੰਤਰੀ ਨੇ, ਇਰੀਗੇਸ਼ਨ ਮੰਤਰੀ, ਉਹਨਾਂ ਬਿਆਨ ਦਿੱਤਾ ਅਸੈਂਬਲੀ ਜਿੱਥੇ ਸਾਹਿਬ ਬਲਵਿੰਦਰ ਸਿੰਘ ਵੀ, ਵਿਕਰਮ ਚੌਧਰੀ ਸਾਹਿਬ ਵੀ ਸਾਡੇ ਮੈਂਬਰ ਨੇ, ਕਿ ਅੱਠ ਹਜ਼ਾਰ ਕਿਲੋਮੀਟਰ ਦੀਆਂ ਇੰਟਰਨਲ ਡਰੇਨਾਂ ਵੀ ਸਾਫ਼ ਕਰਾਤੀਆਂ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਉਹ ਕਾਗਜ਼ੀ ਹੋਇਆ ਹੋਊਗਾ ਜੀ।
ਆ ਮੈਂ ਉਹੀ ਆਹੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਹੋਇਆ ਹੁੰਦਾ, ਡਰੇਨ ਸਾਫ਼ ਹੁੰਦੀ ਤੇ ਪਾਣੀ ਉੱਕੋ ਦਮ ਦਰਿਆ 'ਚ ਨਿਕਲ ਜਾਣਾ ਸੀ।
ਹਾਂਜੀ ਹਾਂਜੀ।
ਦਰਿਆ ਦਾ ਪਾਣੀ ਸਮੁੰਦਰ 'ਚ ਨਿਕਲ ਜਾਣਾ ਸੀ। ਤੇ ਹੁਣ ਤੁਸੀਂ ਇੱਥੇ ਵੇਖੋ ਇਹ ਹੋ ਕੀ ਰਿਹਾ ਜੀ।
ਇਹ ਜੇ ਇਹ ਸਾਫ਼ ਕੀਤਾ ਜਾਵੇ ਜੀ, ਮਤਲਬ ਚੁੱਕ ਕੇ ਅ, ਦਰਿਆ ਚੋਂ ਮਿੱਟੀ ਪਾਈ ਜਾਵੇ ਨਾ ਜੀ, ਤੇ ਇਹ ਹੜ੍ਹ ਆ ਹੀ ਨਹੀਂ ਸਕਦਾ ਜੀ। ਬਹੁਤ ਸੌਖਾ ਹੱਲ ਆ ਜੀ। ਸਿਰਫ ਇਹ ਦਰਿਆ ਕਿਤੇ ਦੋ ਥਾਂ, ਕਿਤੇ ਤਿੰਨ ਥਾਂ, ਸਿਰਫ ਆਹ ਕਰਮੂ ਵਾਲਾ ਪੱਤਣਾ ਜਿੱਥੇ ਨਾ ਜੀ ਕਿਲੋਮੀਟਰ ਦਰਿਆ ਇੱਕ ਵਗਦਾ, ਅੱਜ ਵੀ ਉੱਥੇ ਡਿਫੈਂਸ ਆ, ਬੰਨ ਲੱਗਾ ਸਾਡਾ ਆਰਜੀ ਜ਼ਿਮੀਂਦਾਰਾਂ ਦਾ, ਉਹ ਟੁੱਟਾ ਨਹੀਂ ਗਾ।
ਅੱਛਾ।
ਤੇ ਆਹ ਜਿਹੜੀ ਫਸਲ ਪਿੱਛੇ ਤੁਸੀਂ ਵੇਖਦੇ ਆਏ ਬਚੀ ਆ, ਉਹਦਾ ਕਰਕੇ ਬਚੀ ਆ।
ਅੱਛਾ, ਤਾਂ ਹੀ ਬਚੀ।
ਆਹ ਤਾਂ ਹੀ ਬਚੀ ਆ ਜੀ।
ਮੈਂ ਝੋਰਾ 'ਚ ਗੱਲ ਕਰਦੀ, ਉਹ ਚੀਮਾ ਸਾਹਿਬ ਨੇ ਮੈਨੂੰ ਕਿਹਾ ਅੱਗੋਂ ਡੁੱਬ ਜਾਣਾ, ਮੈਂ ਕਿਹਾ ਇੱਥੇ ਤੇ ਝੋਨਾ ਚੰਗਾ, ਉਹ ਕਹਿੰਦਾ ਜੀ ਬਸ ਥੋੜਾ ਜਿਹਾ ਹੀ।
ਆਹ ਆਹ ਇੱਥੋਂ ਟੁੱਟ ਗਿਆ ਕਰਕੇ ਇਹ ਪਾਣੀ ਬੈਕ ਮਾਰ ਗਿਆ। ਹਾਂ, ਝੋਨਾ ਚੰਗਾ। ਇਹ ਸਾਰਾ ਇਦਾਂ ਹੀ ਸੀ ਜੀ, ਮਤਲਬ ਜਦੋਂ ਨਹੀਂ ਟੁੱਟਾ ਜੀ।
ਅੱਛਾ,
ਇਹ ਰਾਤ ਨੂੰ ਇਹ ਕੱਲ ਗਿਆਰਾਂ ਵਜੇ ਟੁੱਟਾ ਵਾ
ਇਹ ਕਿਤੇ ਗੱਲ ਗੱਲ
ਗਿਆਰਾਂ
ਤੇ ਸਾਰਾ ਪਾਣੀ ਭਰਦਾ ਹੀ ਜਾਂਦਾ ਜੀ, ਭਰ ਜਾਣਾ ਪਾਣੀ ਬਹੁਤ ਜ਼ਿਆਦਾ ਜੀ।
ਹਾਂਜੀ
ਸ਼ਹਿਰ ਤੱਕ ਚੱਲ ਜਾਣਾ।
ਹਾਂਜੀ, ਇਹ ਬਹੁਤ ਪਾਣੀ ਭਰਨਾ, ਪੈਂਤੀ ਇਹ ਪਿੰਡਾਂ ਦੀ ਜ਼ਮੀਨ ਆ, ਕੋਈ ਪੰਜਾਹ ਸੱਠ ਹਜ਼ਾਰ ਏਕੜ ਜ਼ਮੀਨ ਦੇ ਵਿੱਚ ਇਹ ਪਾਣੀ ਪੈਣਾ ਜੀ ਬਿਆਸ ਦਰਿਆ ਦਾ।
ਮੈਨੂੰ ਬਾਬੂ ਕੀ ਹਜ਼ਾਰ ਦੋ ਹਜ਼ਾਰ ਕਿੱਲਾ ਐਵਰੇਜ ਪਿੰਡ ਦੀ ਪੰਚਾਇਤਾਂ ਦੀ ਹੁੰਦੀ ਹੈ।
ਹਾਂਜੀ, ਹੁੰਦੀ ਹੈ ਇਦਾਂ ਨਾ ਜੀ। ਜਦੋਂ ਇਹ ਅਹ, ਪਿੰਡ ਹੋ ਗਏ ਸੀ, ਜਦੋਂ ਅਹ, ਹਰੀਕੇ ਹੈਡ ਵੱਜਾ ਨਾ ਸਨ ਪਚਵੰਜਾ ਚ,
ਹਾਂਜੀ ਹਾਂਜੀ। ਇਹਦਾ ਬਚਾਅ ਕੀ ਹੈ ਇਹਦਾ ਕੀ ਹੈ ਦੱਸੋ, ਇਹਦਾ ਕੀ ਬਚਾਅ ਕੀ ਆਪਾਂ ਚਾਹੁੰਦੇ?
ਇਹਦਾ ਇਹੋ ਖਲਾਈ ਹੈ ਜੀ, ਖਲਾਈ ਕਰਕੇ ਤੇ ਇਹ ਉਹ ਦੂਜੇ ਪਾਸੇ ਢਾਇਆ ਜੀ, ਇਧਰਲੇ ਪਾਸੇ ਮਤਲਬ ਬੰਨ ਬਾਜੇ ਜੀ, ਇਹ ਮਤਲਬ ਗਵਰਨਮੈਂਟ ਸਹਾਇਤਾ ਕਰਦੇ ਤੇ ਅਹ, ਉਹ ਬੰਨ ਜਿਹੜਾ।
ਅੱਛਾ ਅੱਛਾ, ਫਿਰ ਉਹ ਜਿਸ ਤਰ੍ਹਾਂ ਮੇਰਾ ਏਰੀਆ ਵੀ ਸਾਰਾ ਕਾਹਨੂੰਵਾਨ ਦਾ ਛੰਭ ਜਿਹੜਾ ਹੈ ਕਾਦੀਆਂ ਅਸੈਂਬਲੀ, ਉਹ ਸੇਮ ਹੀ ਦਰਿਆ ਬਿਆਸ ਦੇ ਨਾਲ ਹੀ ਆਪਾਂ ਜਦੋਂ ਉੱਤੇ ਨੂੰ ਚਲੀ ਜਾਣਾ, ਉਹ ਸਾਡੇ ਵੀ ਸੇਮ ਹੀ ਇੱਕ ਪਾਸੇ ਢਾਏ ਦੇ ਪਿੰਡ ਨੇ ਉੱਚੇ ਨੇ ਤੇ ਤਾਂ ਦੂਜੇ ਪਾਸੇ ਬੰਨ ਨੇ, ਮਤਲਬ ਬੰਨ ਬੱਝਣ ਦੀ ਲੋੜ ਹੈ।
ਹਾਂਜੀ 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 ਸੇਮ ਹੀ ਹੈ। ਹਾਂਜੀ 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 ਉਹ ਉੱਚੇ ਨੇ ਬਸ ਤੇ ਇੱਥੇ। ਹਾਂਜੀ ਹਾਂਜੀ ਕਿ ਉਹ ਅਹ, ਅਹ, ਮਤਲਬ ਬੰਨ ਨੂੰ ਸੇਵ ਕੀਤਾ ਜਾਵੇ ਨਾ ਜੀ। ਦਰਿਆ ਹੁਣ ਆਪਣੇ ਆਪ ਕੁਦਰਤੀ ਤੌਰ ਤੇ ਬਹੁਤ ਖਾ ਲਿਆ ਗਿਆ, ਤੇ ਜੇ ਮਤਲਬ ਵੀਹ ਫੁੱਟ ਪੱਚੀ ਫੁੱਟ।
ਹਾਂਜੀ।
ਇੱਕ ਮਿੰਟ
ਕਰਾ ਦੇ ਮੁੰਡੇ ਦਾ, ਹਾਂ ਕਰਾ ਦੇ,
ਛੋਟੇ ਵੀ ਪੰਜ ਮਿੰਟ
ਕਰਾ ਦੇ ਕਰਾ ਦੇ ਕਰਾ ਕਰਾ ਦੇ।
ਕਰਾ ਦੋ, ਕਰਾ ਦੋ, ਗਾਂਹ ਕਰੋ ਯਾਰ,
ਸ਼ਾਬਾਸ਼, ਧੰਨਵਾਦ ਤੁਹਾਡਾ।
ਪਰ ਇਹੋ ਹੀ ਏਦਾਂ ਮੇਨ ਮੰਗਾਂ ਸਾਡੀਆਂ ਤੇ ਲਿਖੀਆਂ ਹੋਈਆਂ ਜੀ।
ਆਏ ਇੱਕ ਮਿੰਟ ਆ ਜੀ, ਆ ਬੇਟਾ ਰੱਖ ਲੈ, ਇੱਕ ਮਿੰਟ ਪੜ੍ਹ ਕੇ ਸੁਣਾ ਦਿਓ।
ਕਰਾ ਦੇ, ਕਰਾ ਦੇ ਮੁੰਡੇ ਯਾਰ।
ਤੁਸੀਂ ਹੁਣ ਮੈਨੂੰ ਦੱਸੋ ਕਿ ਕੀ ਤੁਸੀਂ ਚਾਹੁੰਦੇ ਹੋ, ਜਿਹੜੀ ਮੈਂ ਤੁਹਾਡੀ ਆਵਾਜ਼ ਕੀ ਉੱਪਰ ਚੁੱਕਾਂ।
ਇਹੋ ਖਲਾਈ ਦਾ ਹੀ ਆ ਜੀ, ਅਹ ਖਲਾਈ ਕਰਕੇ ਆਰਜੀ ਬੰਨ ਜਿਹੜਾ ਮਜ਼ਬੂਤ ਕੀਤਾ ਜਾਵੇ ਤੇ ਤੀਹ ਪੈਂਤੀ ਪਿੰਡਾਂ ਦੀ ਜ਼ਮੀਨ ਜਿਹੜੀ ਆ ਉਹ ਬਚ ਸਕਦੀ ਹੈ।
ਸਰ, ਐਸਾ ਮੇਨ ਪਤਾ ਗੱਲ ਕੀ ਆ, ਮੁਸ਼ਕਿਲ ਕੀ ਆਉਂਦੀ ਆ? ਆਹ ਜਿਹੜਾ ਬੰਨ ਪੱਕੇ ਨਾ ਕਰੋ ਸਭ, ਉਹ ਜਿਹੜਾ ਬੰਨ ਹੈ ਬੱਧਾ ਵਾ ਪਬਲਿਕ ਨੇ। ਅੱਜ ਤੱਕ ਉਸ ਬੰਨ ਨੂੰ ਗਵਰਨਮੈਂਟ ਆਪਦਾ ਬੰਨ ਨਹੀਂ ਮੰਨਦੀ, ਉਹ ਕਹਿੰਦੇ ਤੁਹਾਨੂੰ ਜਾਇਜ਼ ਬੱਧਾ ਵਾ। ਜਦੋਂ ਕਿ ਜਿੰਨੀਆਂ ਵੀ ਸਰਕਾਰਾਂ ਰਹੀਆਂ ਸੰਨ ਸੰਤਾਲੀ ਤੋਂ ਬਾਅਦ ਬਾਅਦ ਉਸ ਬੰਨ ਨੂੰ ਕਿਸੇ ਮਾਨਤਾ ਨਹੀਂ ਦਿੱਤੀ। ਇਹ ਚੀਮਾ ਸਾਹਿਬ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਸੀ ਸਟੱਡ ਲਵਾਉਣੇ।
ਪੱਥਰ ਲਵਾਇਆ ਪੰਜ ਸੱਤ ਕਰੋੜ ਦਾ।
ਜਿਹੜਾ ਬਾਦਲ ਸਾਹਿਬ ਵੀ ਰਹੇ, ਉਹਨਾਂ ਨੂੰ ਉਹਨਾਂ ਨੇ ਗੱਲ ਕੀਤੀ ਆਏ ਤੇ ਉਹਨਾਂ ਨੇ, ਅਸੀਂ ਬਾਦਲ ਸਾਹਿਬ ਦੇ ਨਾਲ ਸਭ, ਉਹਨਾਂ ਨੇ ਕਿਹਾ ਤੇ ਇੰਜੀਨੀਅਰਾਂ ਨੇ ਕਹਿਤਾ ਨਹੀਂ ਜੀ ਇਹ ਰਸਤਾ ਪੀੜਾ ਜੀ, ਇਹ ਮਤਲਬ ਇੱਧਰੋਂ ਬਾਹਰ ਨਹੀਂ ਮਨਜ਼ੂਰ। ਪਰ ਉਹ ਜਦੋਂ ਕੈਪਟਨ ਸਾਹਿਬ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਸਟੱਡ। ਹੁਣ ਮੇਨ ਅੱਜ ਦੀ ਡੇਟ ਤੇ ਕੀ ਗੱਲ ਆ, ਇੱਕ ਤਾਂ ਉਹਦੀ ਖਲਾਈ ਹੋਵੇ ਅੰਦਰੋਂ, ਇੱਕ ਜਿਹੜਾ ਬੰਨ ਵਾ ਉਹਨੂੰ ਪੱਥਰ ਲੱਗੇ,
ਇੱਕ ਪੱਥਰ ਲੱਗੇ, ਪੱਥਰ ਪੱਥਰ
ਪੱਥਰ ਲੱਗੇ,
ਕਿਉਂਕਿ ਜੇ ਸਾਰਾ ਪੱਥਰ ਨਹੀਂ ਨਾ ਲੱਗਦਾ ਪਠਾਨਕੋਟ ਤੋਂ, ਸਭ ਤੋਂ ਪਹਿਲਾਂ ਸਟੱਡ ਲੱਗ ਜਾਂਦਾ।
ਸਟੱਡ ਲੱਗ ਜਾਣ।
ਜੇ ਅਸੀਂ ਵੀਹ ਕਿਲੋਮੀਟਰ ਬੰਨ ਬੱਧਾ, ਵੀਹ ਕਿਲੋਮੀਟਰ ਵਿੱਚ ਪੰਜ ਚਾਰ ਕਿਲੋਮੀਟਰ ਹੋਊਗਾ,
ਉਹਦਾ ਫਿਰ ਦਰਿਆ ਦਾ ਰੁੱਖ ਵੀ ਬਦਲ ਪੈਂਦਾ ਇਸ
ਹਾਂਜੀ
ਜੇ ਪੰਜ ਚਾਰ ਕਿਲੋਮੀਟਰ ਹੋਊਗਾ ਜਿਹਨੂੰ ਸਟੱਡ ਲੱਗਣੇ ਚਾਹੀਦੇ ਤੇ ਉਹ ਘੱਟ ਲੱਗਦੇ। ਬੰਨ ਤਾਂ ਸਾਡਾ ਕੀ ਪੱਕਾ ਕਰਨਾ, ਸਟੱਡ ਹੀ ਹੋਵੇ।
ਚਲੋ ਐਤਕੀ ਜਦੋਂ ਹਾਊਸ ਚੱਲਿਆ, ਤੂੰ ਤੁਸੀਂ ਚੀਮਾ ਸਾਹਿਬ ਆ ਜਾਣਾ ਮੇਰੇ ਨਾਲ, ਇਹਨਾਂ
ਹਾਂਜੀ
ਮੈਂ ਇਹਨਾਂ ਨੂੰ ਕਿਹਾ ਲਿਆਉਂਗਾ ਨਾਲ।
ਇੱਕ ਦੋਵਾਂ ਨੂੰ ਲਿਆਓ, ਉੱਥੇ ਤੁਹਾਡੀ ਗੱਲ ਸਾਰੀ ਮੈਂ ਰੱਖਾਂ, ਉਹਦੇ ਵਿੱਚ ਸਪੈਸ਼ਲ ਡਿਸਕਸ਼ਨ ਕਰਾਵਾਂਗੇ।
ਠੀਕ ਹੈ, ਠੀਕ ਹੈ ਸਰ। ਹਾਂਜੀ
ਪੰਜਾਬ ਦੀ ਜਿੱਥੇ ਜਿੱਥੇ ਵੀ ਹੜ੍ਹ ਆ ਰਹੇ ਨੇ, ਉਹਦੇ ਤੇ ਘੰਟੇ ਦੇ ਡਿਸਕਸ਼ਨ ਦਾ ਟਾਈਮ ਦਓ ਕਿ ਕਰੋ।
ਠੀਕ ਠੀਕ ਹੈ ਜੀ।
ਵੇਖੋ ਜੀ।
ਮੈਂ ਤੇ ਇਹੀ ਮਦਦ ਹੁਣ ਕਰ ਸਕਦਾ,
ਹਾਂਜੀ ਹਾਂਜੀ ਕੋਈ ਗੱਲ
ਇਹ ਪਰ ਆਵਾਜ਼ ਨੂੰ ਕਹੋ ਜੀ, ਆਵਾਜ਼ ਜਿਹੜੀ ਜਿੰਨੀ ਹੈ।
ਹੋਰ ਵੀ ਜੋ ਕੋਈ ਹੁਕਮ ਹੈ।
ਇਹ ਆਵਾਜ਼ ਹੀ ਹੈ ਜੀ।
ਚਲੀਏ ਫਿਰ।
ਇਹਨਾਂ।